ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਮੈਂ, ਮੇਰੇ ਸਾਥੀ ਤਾਰਾ ਚੰਦ ਜੱਖੂ ਜੀ, ਰਿਸਪੈਕਟਡ ਸਾਡੇ ਭਾਜੀ ਭੋਸਲੇ ਸਾਹਿਬ, ਅਸੀਂ ਅੱਜ ਟ੍ਰੇਨ ਦਾ ਸਵਾਗਤ ਕਰਨ ਲਈ ਪਹੁੰਚੇ ਸੀ ਤੇ ਅੱਜ ਸਾਡੇ ਭਰਾ ਨੇ ਸਾਨੂੰ ਆਪ ਪਛਾਣਿਆ ਤੇ ਸਾਡੀ ਵੀਡੀਓ ਦੇਖਦੇ ਆ। ਤੇ ਭਰਾ ਹੁਣ ਤੁਸੀਂ ਕਿੱਥੋਂ ਦੋਸਤ?
ਸਟੇਸ਼ਨ ਤੇ ਖੜੇ ਆ, ਮੋਹਰੇ ਆ।
ਵੀਡੀਓ ਸਾਡੀ ਦੇਖਦੇ ਆ ਯਾਰ ਤੁਸੀਂ। ਸਾਨੂੰ ਨਾ ਬਹੁਤ ਖੁਸ਼ੀ ਹੋਈ, ਤੁਸੀਂ ਸਾਨੂੰ ਨਾ ਆਪ ਕਿਹਾ ਵੀ BINDIBEIMAN ਵਲੌਗ ਵਾਲਾ, ਤੇ ਸਾਡੇ ਰਿਸਪੈਕਟਡ ਸਾਨੂੰ ਪੂਰੀ ਸਪੋਰਟ ਆ ਤਾਰਾ ਚੰਦ ਜੱਖੂ ਜੀ ਦੀ ਤੇ ਭੋਸਲੇ ਸਾਹਿਬ ਦੀ। ਤੇ ਇਹ ਮੇਰੀ ਟੀਮ ਆ ਸਾਰੀ ਸਾਡੀ ਪ੍ਰਬੰਧਕ ਤੇ ਇਹਨਾਂ ਦੇ ਸਿਰ ਤੇ ਹੀ ਆਪਾਂ ਤੁਰੇ ਫਿਰਦੇ ਆ, ਠੀਕ ਹੈ।
ਸਟੇਸ਼ਨ ਤੇ ਹੀ ਆ ਅਸੀਂ।
ਤੁਸੀਂ ਦੇਖਦੇ ਹੋ, ਤੁਹਾਡਾ ਬਹੁਤ ਧੰਨਵਾਦ ਹੈ ਯਾਰ, ਤੁਸੀਂ ਸਾਡੇ ਕਦਰ ਪਾਉਂਦੇ ਅਸੀਂ ਜੋ ਵੀ ਕਰਦੇ ਨਾ, ਇਹ ਸਾਰਾ ਮਹਾਰਾਜ ਦੇ ਸਿਰ ਤੇ ਕਰਦੇ ਤੇ ਮਹਾਰਾਜ ਦੇ ਸੰਬੰਧ 'ਚ ਕਰਦੇ ਆ।
ਸਟੇਸ਼ਨ ਤੇ ਹੀ ਆ। ਉਹ ਕੋਈ ਨਹੀਂ, ਕੋਈ ਨਹੀਂ, ਆਉਂਦੇ।
ਤੇ ਇਹ ਸਾਡੇ ਸਾਥੀ ਨੇ ਸਾਡੇ, ਇਹਨਾਂ ਨੂੰ ਵੀ ਤੁਸੀਂ ਸਾਡੇ ਸੀਨੀਅਰ ਨੇ ਤੇ ਇਹ ਸਾਡੇ ਤਾਰਾ ਚੰਦ
ਅਸੀਂ ਸਾਰੇ ਸ਼ਰਧਾਲੂ ਜੋ ਪਹੁੰਚੇ ਨੇ ਡਿਊਟੀ ਆਪਾਂ ਸਵਾਗਤ ਕਰਦੇ ਹਾਂ ਸਟੇਸ਼ਨ ਤੇ। ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਫਿਲੌਰ ਵੱਲੋਂ ਸਾਰਿਆਂ ਨੂੰ ਜੀ ਆਇਆਂ, welcome, ਬਹੁਤ ਬਹੁਤ ਧੰਨਵਾਦ। ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦਾ ਵੀ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਇਸ ਵੇਲੇ। ਬਹੁਤ ਬਹੁਤ ਧੰਨਵਾਦ।